ਉਹ ਜਿੱਦਾਂ ਵਾਹਿਗੁਰੂ ਨੇ ਬਿਉਂਤ ਬਣਾਉਣੀ ਹੁੰਦੀ ਹੈ ਵੀ ਸਾਡੀ ਇੱਥੇ ਕੰਮ ਸੈੱਟ ਹੋ ਗਿਆ ਤੇ ਫਿਰ ਹੁਣ ਲੱਗਦਾ ਵੀ ਹੁਣ ਜਾਵਾਂਗੇ ਤੇ ਬੇਵਕੂਫੀ ਹੈ। ਪਹਿਲਾਂ ਸੋਚਦੇ ਸੀ ਵੀ ਚੱਲ ਜਾਣਾ ਚਾਹੀਦਾ ਵਾ, ਬਟ ਹੁਣ ਇੱਥੇ ਜੇ ਸੈਟਿੰਗ ਹੋ ਗਈ ਹੈ ਤੇ ਫਿਰ ਇੱਥੇ ਇੰਨੀ ਮਿਹਨਤ ਕਰ ਲਈ ਹੈ।
ਵੱਡੀ ਗੱਲ ਹੈ, ਕਹਿੰਦੇ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦੀ ਇੱਥੇ ਹੀ ਲੱਗ ਗਈ ਅਮਰੀਕਾ। ਤੇ ਹੋਰ ਕੀ ਕੀ ਸਪੈਸ਼ਲਿਟੀ ਹੈ ਜੀ, ਉਹ ਵੀ ਨਾਲ ਨਾਲ ਦੱਸ ਦਿਓ।
ਸਾਡੇ ਕੋਲ ਭਾਜੀ ਪੀਜ਼ਾਜ਼ ਹੁੰਦੇ ਆ, ਬਰਗਰਜ਼ ਹੁੰਦੇ, noodle, Manchurian, cheese chilli, momos, pav bhaji.
ਵਾਹ ਜੀ ਵਾਹ।
ਹਰ ਆਈਟਮ ਮੌਜੂਦ ਹੈ ਜੀ ਸਾਡੇ ਕੋਲ ਤਾਂ।
ਤੇ ਸਾਰਾ ਕੁਝ ਵੈਜੀਟੇਰੀਅਨ। ਤੇ ਭਈਆ, ਹੁਣ ਤੱਕ ਦੀ ਜਰਨੀ ਕਿੱਦਾਂ ਦੀ ਰਹੀ ਤੁਹਾਡੀ, ਵੀ ਕੀ ਇਨਸਪੀਰੇਸ਼ਨ ਕਿੱਦਾਂ ਦੀ, ਕਿੱਦਾਂ ਤੁਸੀਂ ਥੋਟ ਲੈ ਕੇ ਕੀਤਾ ਸਾਰਾ ਜੀ?
ਫਸਟ ਭਾਜੀ, ਥੋਟ ਇਦਾਂ ਵੀ ਪਹਿਲਾਂ ਸੋਚਦੇ ਸੀਗੇ ਵੀ ਬਾਹਰ ਜਾਣਾ ਆ ਤੇ ਉਹ ਗੱਲਬਾਤ ਬਣੀ ਨਹੀਂ ਇੰਨੀ ਖਾਸ ਕੋਈ। ਫਿਰ ਪੇਰੈਂਟਸ ਨੇ ਆ ਜਗ੍ਹਾ ਲੈਤੀ। ਡਿਪਲੋਮਾ ਮੈਂ ਕੀਤਾ ਸੀਗਾ, ਮੈਂ ਆਪ ਹੀ ਸ਼ੈਫ ਹਾਂ ਜੀ, ਹੋਟਲ ਮੈਨੇਜਮੈਂਟ ਦਾ ਮੈਂ ਡਿਪਲੋਮਾ ਕੀਤਾ ਹੋਇਆ। ਤੇ ਸਿੱਖਣ ਤੋਂ ਬਾਅਦ ਫਿਰ ਆਪਣਾ ਘਰਦਿਆਂ ਨੇ ਆਹ ਜਗ੍ਹਾ ਵਗੈਰਾ ਲੈ ਦਿੱਤੀ ਸੀ ਤੇ ਫਿਰ ਇੱਥੇ ਕੰਮ ਸ਼ੁਰੂ ਕਰ ਲਿਆ। ਉਹ ਬਸ ਮਿਹਨਤ ਕਰਦੇ ਰਹੇ, ਕਰਦੇ ਰਹੇ ਤੇ ਫਿਰ ਅਗਾਂਹ ਦੀ ਅਗਾਂਹ ਪੂਰੀ ਪੈਂਦੀ ਰਹੀ ਭਾਜੀ। ਤੇ ਹੁਣ ਤੱਕ ਚੱਲੀ ਜਾਂਦਾ, ਬਹੁਤ ਵਧੀਆ ਚੱਲਦਾ ਪਿਆ ਜੀ। ਭਾਜੀ ਗੱਲ ਪਤਾ ਕੀ ਹੈ, ਗੱਲ ਹੈਗੀ ਹੈ ਵੀ ਸਭ ਤੋਂ ਵੱਡੀ ਚੀਜ਼ ਹੈ ਵੀ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ।
ਜੀ।
ਕਿਸ ਲੈਵਲ ਤੇ ਕਰ ਰਹੇ ਹੋ ਅੱਜ ਤੁਸੀਂ, ਕਿਸ ਲੈਵਲ ਤੇ ਹੋ, ਉਹ ਚਲੋ ਕੋਈ ਇਦਾਂ ਦੀ ਕੋਈ ਇਸ਼ੂ ਨਹੀਂ ਹੁੰਦਾ ਵੀ ਕਿਸੇ ਵੀ ਲੈਵਲ ਤੇ ਬੰਦਾ ਜਦੋਂ ਮਿਹਨਤ ਕਰਨੀ ਸ਼ੁਰੂ ਕਰਦਾ ਨਾ, ਕਿਤੇ ਨਾ ਕਿਤੇ ਪਹੁੰਚ ਜਾਂਦਾ। ਜੇ ਅਸੀਂ ਵਿਹਲੇ ਬੈਠੇ ਰਵਾਂਗੇ, ਫਿਰ ਅਸੀਂ ਕਿੱਥੇ ਪਹੁੰਚਾਂਗੇ?
ਹਾਂਜੀ ਸਰ, ਕੀ ਪੜ੍ਹੀ ਜਾ ਰਹੇ ਹੋ ਜੀ?
ਯਾਰ, ਅੱਜ ਨਾ ਠੰਡ ਬੜੀ ਹੈ।
ਅੱਛਾ ਜੀ।
ਤਾਂ ਦਿਲ ਕਰ ਰਿਹਾ ਵੀ ਪੀਜ਼ੇ ਦਾ।
ਕੀ ਬਾਤ ਹੈ।
ਪੀਜ਼ਾ ਖਾਣਾ ਹੈ, ਕੌਫੀ ਪੀਣੀ ਹੈ ਗਰਮ ਗਰਮ, ਮੀਨੂ ਹੱਥ ਵਿੱਚ ਹੈ, ਪੀਜ਼ਾ ਬਣਿਆ ਉਤੋਂ ਦਿਲ ਵਾਲਾ, ਤਾਂ ਸਮਝ ਤੋਂ ਸਕਦਾ ਹੀ ਹੈ। ਜੀ ਹਾਂ, ਅੱਜ ਦੇ ਫੂਡ ਵਲੌਗ ਦੇ ਨਾਲ ਆਪ ਸਭ RS24 channel ਦੀ ਫੈਮਿਲੀ ਕੋਲ ਆਪਾਂ ਆ ਚੁੱਕੇ ਹਾਂ। ਜਿਹੜਾ ਅੱਜ ਦਾ ਸਾਡਾ ਫੂਡ ਵਲੌਗ ਹੋਊਗਾ, ਕਾਫੀ ਇੰਟਰਸਟਿਡ ਹੋਊਗਾ। ਇੰਟਰਸਟਿੰਗ ਤਾਂ ਹੋਣਾ ਹੀ ਹੈ, ਕਿਉਂਕਿ ਆਪ ਸਭ RS24 channel ਦੀ ਫੈਮਿਲੀ ਪਿਆਰ ਹੀ ਇਦਾਂ ਦਾ ਕਰਦੇ ਹੋ। ਤਾਂ ਮੈਂ ਇੱਕ ਵਾਰੀ ਸੇਮਾ ਨੂੰ ਕਹੂੰਗਾ ਕਿ ਇੱਕ ਵਾਰੀ ਦਿਖਾਇਆ ਜਾਵੇ ਜੀ ਦਾ ਹੰਗਰ ਫਾਈਟਰ। ਜੀ, ਤੁਸੀਂ ਦੇਖ ਤਾਂ ਲਿਆ ਹੀ ਹੈ ਜੀ, ਹੰਗਰ ਫਾਈਟਰ। ਹੰਗਰ ਫਾਈਟਰ ਮਤਲਬ ਜੇ ਭੁੱਖ ਲੱਗੀ ਹੈ, ਭੁੱਖ ਦੇ ਨਾਲ ਫਾਈਟ ਕਰਨੀ ਹੈ, ਤਾਂ ਅਸੀਂ ਤੁਹਾਨੂੰ ਲੈ ਕੇ ਆ ਚੁੱਕੇ ਹਾਂ ਜੀ ਬਹੁਤ ਡਿਲੀਸ਼ੀਅਸ ਜਗ੍ਹਾ ਤੇ, ਜਿੱਥੇ ਹਰ ਫੂਡ, ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਪ੍ਰੋਪਰ ਜਿਹੜਾ ਵੈਜੀਟੇਰੀਅਨ ਮਿਲ ਜਾਣਾ ਤੇ ਜਿਹੜਾ ਫੂਡ ਉਹ ਵੀ ਮਿਲਣਾ ਏ ਕਲਾਸ। ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ। ਜਿਹੜਾ ਬੱਸੀ ਆਜ਼ਾਦ ਖੇਤਰ ਵਿੱਚ ਸਾਡੇ ਫਰੈਂਡ ਸਰਕਲ ਸਾਰਾ ਰਹਿੰਦਾ ਹੈ। ਅੱਜ ਸਾਡੇ ਨਾਲ ਸ਼ਹਿਨਾਈ ਪੈਲੇਸ ਰੋਡ ਦੇ ਉੱਤੇ ਤੁਸੀਂ ਆ ਜਾਓ ਤੇ ਤੁਹਾਨੂੰ ਅਸੀਂ ਲੈ ਕੇ ਆ ਚੁੱਕੇ ਹਾਂ ਜੀ ਅੱਜ ਦਾ ਹੰਗਰ ਫਾਈਟਰ। ਸਾਰਾ ਕੁਝ, ਜੀ ਹਾਂ, ਸਾਰਾ ਕੁਝ ਇੱਕੋ ਜਗ੍ਹਾ ਤੇ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਹੈ। ਅੱਜ ਆਪਾਂ ਨੂੰ ਆਹ ਦਿਲ ਵਾਲਾ ਪੀਜ਼ਾ ਅਸੀਂ ਬਣਵਾਉਣਾ ਹੈ ਆਪ ਸਾਰੇ ਫੈਮਿਲੀ ਵਾਸਤੇ। ਅਨੂ ਚਾਹਤ ਜੀ ਜੁੜ ਚੁੱਕੇ ਨੇ, ਇਹਨਾਂ ਦਾ welcome ਕਰਦੇ ਨੇ। ਆਹ ਜਿਹੜਾ ਪੀਜ਼ਾ ਹੈ ਨਾ, ਇਹ ਸਾਰਿਆਂ ਵਾਸਤੇ ਆਪਾਂ ਅੱਜ ਸ਼ੇਅਰ ਕਰਨਾ ਹੈ ਤੇ ਸਾਰਿਆਂ ਨੂੰ ਖਵਾਉਣਾ ਵੀ ਹੈ। ਆਓ ਜੀ। ਵਾਹ ਜੀ ਵਾਹ, ਦੇਖੋ ਪਹਿਲਾਂ ਤਾਂ ਬਹੁਤ ਸੁੰਦਰ ਢੰਗ ਦੇ ਨਾਲ ਜਿਹੜੀ ਹੈ ਉਹ ਡੈਕੋਰੇਸ਼ਨ ਹੈ ਤੇ ਜਿਹੜੀ ਸਜਾਵਟ ਹੈ ਉਹ ਕੀਤੀ ਹੋਈ ਹੈ। ਪੀਸ ਆਫ ਮਾਈਂਡ ਦੇ ਨਾਲ ਤੁਸੀਂ ਬੈਠ ਕੇ ਅੱਜ ਸਾਰਾ ਇੱਥੇ ਟੇਸਟ ਕਰਨਾ ਹੈ, ਕਿਉਂਕਿ ਇਹਨਾਂ ਦੇ ਜਿਹੜਾ ਕਸਟਮਰ ਆਉਂਦੇ ਨੇ, ਉਹ ਆਉਂਦੇ ਨੇ, ਸਮਾਨ ਲੈ ਕੇ ਜਾਈ ਜਾਂਦੇ ਨੇ, ਆਈ ਜਾਂਦੇ ਨੇ, ਜਾਈ ਜਾਂਦੇ ਨੇ। ਤੇ ਅੱਜ ਜਿਹੜਾ ਆਪਾਂ ਦੇਖ ਸਕਦੇ ਬਾਹਰ ਜ਼ੋਮੈਟੋ, ਸਵਿਗੀ ਜਿਹੜੀ ਉਹਨਾਂ ਦੀ ਲਾਈਨਾਂ ਇਸ ਤਰ੍ਹਾਂ ਲੱਗੀਆਂ ਹੀ ਰਹਿੰਦੀਆਂ ਨੇ। ਪਹਿਲਾਂ ਤਾਂ ਤੁਸੀਂ ਆਹ ਦੇਖੋ, ਪੀਜ਼ਾ ਇੱਥੇ ਕਿਸੇ ਚੱਕ ਕੇ ਖਾਣਾ ਤਾਂ ਵੱਡੇ ਪੀਜ਼ੇ ਦਾ ਟੇਸਟ ਲੈਣਾ। ਇੱਥੋਂ ਇੱਕ ਵੱਡਾ ਪੀਜ਼ੇ ਦੀ ਜਿਹੜੀ ਬਾਈਟ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਜਾਣੀ ਹੈ।
ਜਿੱਦਾਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਹੰਗਰੀ ਫਾਈਟਰਸ ਦੇ ਵਿੱਚ ਜਿਹੜੀ ਡੈਕੋਰੇਸ਼ਨ ਹੈ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਗਈ ਹੈ। ਤੇ ਇੱਥੇ ਇੱਕ ਸਪੈਸ਼ਲ ਪੀਜ਼ਾ ਮਿਲਦਾ ਹੈ, ਹਾਰਟ ਪੀਜ਼ਾ। ਤੇ ਆਪਾਂ ਸਾਰੇ ਅੱਜ ਜਿਹੜੀ ਵੀ ਆਪਣੀ RS24 family ਹੈ, ਉਹਦੇ ਲਈ ਆਪਾਂ ਅੱਜ ਇੱਕ ਹਾਰਟ ਵਾਲਾ ਪੀਜ਼ਾ ਰੈਡੀ ਕਰਾਵਾਂਗੇ ਹੰਗਰ ਫਾਈਟਰਸ ਕੋਲੋਂ, ਤਾਂ ਕਿ ਜਿਹੜਾ ਸਾਡਾ RS family ਲਈ ਪਿਆਰ ਹੈਗਾ ਤੇ ਸਾਰੀ RS family ਵਾਸਤੇ ਅੱਜ ਆਪਾਂ ਇੱਕ ਹਾਰਟ ਵਾਲਾ ਪੀਜ਼ਾ ਤਿਆਰ ਕਰਾਵਾਂਗੇ, ਜਿਸ ਨਾਲ ਅਸੀਂ ਤੁਹਾਨੂੰ ਆਪਣਾ ਪਿਆਰ ਜ਼ਾਹਿਰ ਕਰਾਂਗੇ ਕਿ ਅਸੀਂ ਆਪਣੀ RS24 family ਨਾਲ ਕਿੰਨਾ ਜ਼ਿਆਦਾ ਪਿਆਰ ਕਰਦੇ ਹਾਂ ਤੇ ਸਾਰੀ ਕਿੰਨਾ ਜ਼ਿਆਦਾ ਮਤਲਬ ਕਿ ਤੁਸੀਂ ਸਾਰੀ RS family ਨੇ ਸਾਨੂੰ ਸਪੋਰਟ ਕੀਤਾ। ਤੇ ਅੱਜ ਆਪਾਂ ਹੰਗਰੀ ਫਾਈਟਰਸ ਆਏ ਹਾਂ, ਜਿੱਥੇ ਕਿ ਬਹੁਤ ਵਧੀਆ ਡੈਕੋਰੇਸ਼ਨ ਹੈ। ਤੇ ਇਹਨਾਂ ਦੇ ਦੋ ਦੋ ਕੈਬੀਨੇਟ ਆ, ਇੱਕ ਤਾਂ ਇਹਨਾਂ ਦੇ ਫਰੰਟ ਕੈਬੀਨੇਟ ਆ ਤੇ ਦੂਜੀ ਸਾਈਡ ਦੇ ਵਿੱਚ ਅਸੀਂ ਦੇਖਿਆ ਜਾਵੇ ਤੇ ਇੱਧਰ ਇੱਕ ਵੱਖਰਾ ਸਿਟਿੰਗ ਏਰੀਆ ਬਣਾਇਆ ਗਿਆ, ਜਿਹਦੇ ਵਿੱਚ ਕਿ ਗਰਾਸ ਬਹੁਤ ਵਧੀਆ ਤਰੀਕੇ ਦੇ ਨਾਲ ਵਾਲਸ ਜਿਹੜੀ ਆ ਡਿਜ਼ਾਈਨ ਕੀਤੀਆਂ ਗਈਆਂ ਨੇ ਤੇ ਤੁਸੀਂ ਸਾਰੇ ਦੇਖ ਸਕਦੇ ਹੋ। ਤੇ
ਲਓ ਜੀ, ਅਸੀਂ ਆ ਚੁੱਕੇ ਹਾਂ ਜੀ ਸਿੰਘ ਸਾਹਿਬ ਦੇ ਕੋਲੋਂ, ਜਿੱਥੇ ਆਰਡਰ ਨਾਲ ਦੀ ਨਾਲ ਲੱਗੀ ਜਾ ਰਹੇ ਨੇ, ਤਿਆਰ ਹੋ ਰਹੇ ਨੇ ਆਰਡਰ। ਹਰ ਬੰਦਾ ਆਪਣੀ ਜਿਹੜੀ ਆਰਡਰ ਦੀ ਵੇਟ ਕਰ ਰਿਹਾ ਹੈ। ਤੇ ਪਹਿਲਾਂ ਸਿੰਘ ਸਾਹਿਬ, ਤੁਹਾਡਾ welcome ਕਰਦੇ ਹਾਂ ਜੀ RS24 channel ਤੇ ਜੀ।
ਹਾਂਜੀ ਹਾਂਜੀ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ।
ਤੇ ਸਰ, ਕੀ ਕਹਿਣਾ ਚਾਹੋਗੇ? ਆਪਾਂ ਦੇਖ ਸਕਦੇ ਹਾਂ ਕਿ ਬਾਹਰ ਸਵਿਗੀ ਦੀਆਂ ਲਾਈਨਾਂ ਲੱਗੀਆਂ, ਜ਼ੋਮੈਟੋ ਦੀਆਂ ਲਾਈਨਾਂ ਲੱਗੀਆਂ ਹੋਈਆਂ।
ਇਹ ਤਾਂ ਮਾਲਕ ਦੀ ਕਿਰਪਾ ਹੈ ਜੀ।
ਤੇ ਸਰ, ਆਪਣਾ ਆ ਜਿਹੜਾ ਮੈਂ ਸਾਰੀ ਆਪਣੀ ਫੈਮਿਲੀ ਨੂੰ ਦਿਖਾ ਚੁੱਕਾ ਵਾਂ, ਆ ਜਿਹੜਾ ਦਿਲ ਵਾਲਾ ਸਿਸਟਮ ਹੈ ਨਾ ਭਾਜੀ, ਆਹ ਤੁਸੀਂ ਸਾਨੂੰ ਇੱਕ ਵਾਰੀ ਪ੍ਰੈਜੈਂਟੇਸ਼ਨ ਚਾਹੀਦੀ ਹੈ ਇਹਦੀ।
ਹਾਂਜੀ ਹਾਂਜੀ, ਕੋਈ ਨਹੀਂ, ਬਣਵਾ ਦਿੰਦੇ ਆ ਜੀ।
ਆਪਾਂ ਸਾਰਿਆਂ ਨੂੰ ਦਿਖਾਣਾ ਵੀ ਹੈ, ਕਿਉਂਕਿ ਜਿਹੜਾ ਦਿਲ ਵਾਲਾ ਪੀਜ਼ਾ ਨਾ ਤੁਹਾਨੂੰ ਸਾਰਿਆਂ ਵਾਸਤੇ ਆ, ਕਿਉਂਕਿ ਡਿਫਰੈਂਟ ਜਿਹੀ ਲੁੱਕ ਲੱਗੀ ਹੈ। ਤੇ ਭਾਜੀ, ਇਹ 'ਚ ਸਾਰਾ ਕੁਝ ਵਧੀਆ ਮਟੀਰੀਅਲ ਪਾ ਕੇ ਤੁਸੀਂ ਹੋਰ ਕੀ ਕੀ ਸਪੈਸ਼ਲਿਟੀ ਹੈ ਜੀ, ਉਹ ਵੀ ਨਾਲ ਨਾਲ ਦੱਸ ਦਿਓ।
ਸਾਡੇ ਕੋਲ ਭਾਜੀ ਪੀਜ਼ਾਸ ਹੁੰਦੇ ਆ, ਬਰਗਰਸ ਹੁੰਦੇ, noodle, Manchurian, cheese chilli, momos, pav bhaji.
ਵਾਹ ਜੀ ਵਾਹ।
ਹਰ ਆਈਟਮ ਮੌਜੂਦ ਹੈ ਜੀ ਸਾਡੇ ਕੋਲ ਤਾਂ।
ਤੇ ਸਾਰਾ ਕੁਝ ਵੈਜੀਟੇਰੀਅਨ ਹੈ?
ਹਾਂਜੀ ਹਾਂਜੀ, ਪਿਓਰ ਵੈਜੀਟੇਰੀਅਨ ਹੈ ਜੀ। ਹੋਟ ਕੌਫੀ ਵੀ ਹੁੰਦੀ ਹੈ। ਸਾਡੇ ਕੋਲ ਫਲੇਵਰ ਵਾਲੀ ਚਾਹ ਮਿਲ ਜੂਗੀ, ਰੋਜ਼ ਟੀ ਲੈ ਲਓ ਭਾਵੇਂ, ਇਲਾਚੀ ਵਾਲੀ ਲੈ ਲਓ ਭਾਵੇਂ, ਗੁੜ ਵਾਲੀ ਲੈ ਲਓ, ਹਰ ਚੀਜ਼ ਕੁੱਲੜ ਦੇ ਵਿੱਚ ਮਿਲ ਜੇਗੀ ਭਾਜੀ ਚਾਹ ਤੁਹਾਨੂੰ। ਕੌਫੀ ਮਿਲ ਜੇਗੀ ਮਸ਼ੀਨ ਵਾਲੀ, ਸਭ ਕੁਝ ਹੈਗਾ ਜੀ।
ਸਿੰਘ ਸਾਹਿਬ ਨੇ ਇੰਨੀਆਂ ਵੈਰਾਈਟੀਆਂ ਗਿਣਾਤੀਆਂ ਨੇ, ਤਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੀ ਲੋਕੇਸ਼ਨ ਹੈ, ਤੁਹਾਨੂੰ ਅਖੀਰ ਤੇ ਲੋਕੇਸ਼ਨ ਜ਼ਰੂਰ ਦੱਸਾਂਗੇ, ਕਿਉਂਕਿ ਪੀਸ ਆਫ ਮਾਈਂਡ ਦੇ ਨਾਲ ਸ਼ਹਿਨਾਈ ਪੈਲਸ ਦੇ ਰੋਡ ਦੇ ਉੱਤੇ ਤੁਸੀਂ ਬੈਠ ਕੇ ਆਪਣੀ ਫੈਮਿਲੀ ਨੂੰ ਟਾਈਮ ਦੇਣਾ ਚਾਹੁੰਦੇ ਹੋ, ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਹੋ, ਅੱਜ ਸੰਡੇ ਦਾ ਦਿਨ ਹੈਗਾ ਤਾਂ ਜਲਦੀ ਜਲਦੀ ਆ ਜਾਓ। ਤੇ ਤੁਹਾਡੀਆਂ ਅਸੀਂ ਫੈਮਲੀਆਂ ਵੀ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਆਪਣੀ ਫੈਮਿਲੀ ਨੂੰ ਟਾਈਮ ਦੇਣਾ ਕਿੱਦਾਂ ਦਾ ਲੱਗਦਾ ਜੀ। ਪਹਿਲਾਂ ਜੀ ਸਿੰਘ ਸਾਹਿਬ, ਕਿੰਨੀ ਦੇਰ ਹੋ ਗਈ ਤੁਹਾਨੂੰ ਆਪਣਾ ਚਲਾਉਂਦੇ ਰੈਸਟੋਰੈਂਟ?
ਸਾਨੂੰ ਜੀ ਮਾਲਕ ਦੀ ਕਿਰਪਾ ਨਾਲ ਜਨਵਰੀ ਚ ਪੂਰਾ 4 ਸਾਲ ਹੋ ਜਾਣੇ ਜੀ।
4 ਸਾਲ ਹੋਏ ਨੇ।
ਹਾਂਜੀ ਹਾਂਜੀ, Lockdown ਤੋਂ ਇੱਕ ਮਹੀਨਾ ਪਹਿਲਾਂ ਖੋਲ੍ਹਿਆ ਸੀਗਾ।
ਜੀ, ਤੇ ਸਰ, ਕਿੱਦਾਂ ਦਾ ਰਿਸਪੌਂਸ ਹੈਗਾ ਜੀ?
ਬਹੁਤ ਵਧੀਆ ਜੀ। ਪਹਿਲਾਂ ਛੋਟੀ ਜਿਹੀ ਦੁਕਾਨ ਖੋਲ੍ਹੀ ਸੀ, ਅੱਜ ਤੁਸੀਂ ਦੇਖ ਲਓ ਦੋ ਦੁਕਾਨਾਂ ਹੋ ਗਈਆਂ, ਇਹ ਵੀ ਵੱਡੀ ਕਰਤੀ ਹੈ ਤੇ ਉਧਰੋਂ ਵੀ ਲੈ ਲਈ ਹੈ ਜੀ।
ਮਾਲਕ ਦੇਈ ਜਾਂਦਾ, ਅਸੀਂ ਕਰੀ ਜਾਂਦੇ ਆ ਜੀ ਕਾਰੋਬਾਰ।
ਉਹ ਦੇ ਰਿਹਾ ਤੇ ਅਸੀਂ ਮਾਲਕ ਦੇ ਰਿਹਾ, ਅਸੀਂ ਖਾ ਰਹੇ ਹਾਂ ਕੁਛ ਸਿੰਘ ਸਾਹਿਬ ਦੀ ਜਿਹੜੀ ਕੁਆਲਿਟੀ ਦੇ ਵਿੱਚ।
ਉਹੀ ਹੈ ਨਾ ਜੀ, ਕਹਿੰਦੇ ਮਿਹਨਤ ਕਰਨਾ ਸਾਡਾ ਕੰਮ, ਦੇਣਾ ਵਾਹਿਗੁਰੂ ਦਾ ਕੰਮ, ਬਸ ਉਹੀ ਚੀਜ਼ ਹੈ ਜੀ, ਉਹੀ ਫਲਸਫਾ ਹੈ ਜੀ।
ਕਿਆ ਬਾਤ ਹੈ। ਸਿੰਘ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਾਂਗੇ ਤੇ ਸਰ, ਤੁਸੀਂ ਬਣਾਓ ਦਿਲ ਵਾਲਾ ਪੀਜ਼ਾ। ਦਿਲ ਵਾਲਾ ਪੀਜ਼ਾ ਤਿਆਰ ਹੋ ਰਿਹਾ ਹੈ। ਆਪਾਂ ਫੈਮਿਲੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। भैया, अपनी फैमिली को आज टाइम दे रहे हो तो क्या कहना चाहते हो आप?
सर, मैं इनके पास आता हूँ स्पेशली, मतलब इनकी काउंसलिंग बहुत अच्छी है और मतलब इनके फास्ट फूड भी बहुत अच्छे हैं।
जी।
मतलब बिहेव बहुत अच्छा है इनका, इसलिए इनके पास आते हैं हम।
तो एक पर्सनली क्वेश्चन है, पर्सनली अपनी फैमिली को टाइम देना कैसे मैनेज करते हो आप?
अच्छा करते हैं, यहाँ पे जब भी आते हैं अच्छा मतलब एक्सपेंड।
आपका काम क्या करते हो सर?
सैलून लाइन का।
सैलून लाइन का, और उसमें टाइम निकाल के अपनी फैमिली को टाइम दे रहे हो आप?
हाँ जी सर।
अपनी फैमिली को टाइम दे रहे हो?
हाँ जी सर।
और इससे सारे हफ्ते की नाराजगी खत्म हो जाती है?
हाँ जी सर।
ਲਓ ਜੀ, ਸਿਸਟਰ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। वैसे बिजी रहते हैं ना सारा दिन ये?
हाँ जी।
तो एक संडे ही दिन होता बस इनके पास?
हाँ जी।
कोई गिला शिकवा जी?
नो।
ਕੋਈ ਗਿਲਾ ਸ਼ਿਕਵਾ ਨਹੀਂ? ਸਰ, ਕੋਈ ਗਿਲਾ ਸ਼ਿਕਵਾ ਹੀ ਨਹੀਂ ਇਹਨਾਂ ਨੇ ਉਹ ਤੁਹਾਡੇ ਨਾਲ ਇੰਨਾ। ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਹੈ?
Love marriage.
ਵਾਹ ਜੀ ਵਾਹ, ਬੜੀ ਵੱਡੀ ਖੁਸ਼ੀ ਦੀ ਗੱਲ ਹੈ ਜਦੋਂ ਗਿਲੇ ਸ਼ਿਕਵੇ ਖਤਮ ਹੋ ਜਾਂਦੇ ਨੇ ਤੇ ਉੱਥੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਪਿਆਰ ਜਿਹੜਾ ਏਦਾਂ ਹੀ ਬਰਕਰਾਰ ਹੈ ਤੇ ਬਰਕਰਾਰ ਹੀ ਰਹਿਣਾ ਚਾਹੀਦਾ ਹੈ। ਆਓ ਜੀ, ਆਪਾਂ ਤੁਹਾਨੂੰ ਦਿਖਾਈਏ ਕਿ ਜਿਹੜੇ ਹੋਰ ਵੀ ਇੱਥੇ ਸਿੰਘ ਸਾਹਿਬ ਬੈਠੇ ਨੇ। ਕਿਆ ਬਾਤ ਹੈ ਜੀ। ਪਹਿਲਾਂ ਸਿੰਘ ਸਾਹਿਬ ਆਪਣੇ ਜਿਹੜੀ ਯਾਰੀ ਦੋਸਤੀ ਦੇ ਵਿੱਚ ਬੈਠੇ ਨੇ। ਸਿੰਘ ਸਾਹਿਬ, ਅਸੀਂ ਤੁਹਾਡੇ ਨਾਲ ਹੀ ਬਹਿਣਾ ਜੀ। ਸਿੰਘ ਸਾਹਿਬ, ਪਹਿਲਾਂ ਆਪਣਾ ਨਾਮ ਦੱਸੋ, ਸ਼ੁਭ ਨਾਮ ਕੀ ਹੈ ਜੀ?
ਅੰਸ਼।
ਅੰਸ਼ ਜੀ, ਤੁਹਾਡੀ ਜਿਹੜੀ ਪੱਗ ਪਾਉਣ ਦਾ ਸਟਾਈਲ ਹੈ, ਆਪਾਂ ਨੂੰ ਬਹੁਤ ਜਚਿਆ ਭਾਜੀ।
ਹਾਂਜੀ, ਹਾਂਜੀ।
ਤਾਂ ਕੀ ਕਹਿਣਾ ਚਾਹੋਗੇ ਭਾਜੀ, ਯਾਰੀ ਦੋਸਤੀ ਸਾਰੀ ਕਿੱਥੋਂ ਆਏ ਤੁਸੀਂ?
ਆਪਾਂ ਲੋਕਲ ਹੀ ਆ ਜੀ।
ਲੋਕਲ ਆਏ?
ਹਾਂਜੀ।
ਤੇ ਕੀ ਕੀ ਖਾਧਾ ਭਾਜੀ?
ਆਪਾਂ ਪੀਜ਼ਾ ਖਾਧਾ ਜੀ, ਸਪਰਿੰਗ ਰੋਲ ਖਾਧੇ, ਮੋਮੋਸ ਖਾਧੇ ਸੀ।
ਸਾਰਾ ਕੁਝ ਓਕੇ ਹੈ?
ਹਾਂਜੀ, ਓਕੇ ਹੈ ਜੀ।
ਤਾਂ ਪੜ੍ਹਦੇ ਤੁਸੀਂ?
ਹਾਂਜੀ, ਹਾਂਜੀ।
ਕਿਹੜੀ ਕਲਾਸ 'ਚ?
ਆਪਾਂ DAV ਪੜ੍ਹਦੇ ਹਾਂ।
DAV।
Graduation ਕਰਦੇ ਨੇ।
ਅੱਛਾ ਜੀ।
ਹਾਂਜੀ, ਸੈਕਿੰਡ ਈਅਰ।
ਅੱਛਾ ਜੀ, ਤੇ ਸਿੰਗਰ ਕੌਣ ਤੁਹਾਡੇ ਤਿੰਨਾਂ ਚੋਂ?
ਸਿੰਗਰ ਕੋਈ ਵੀ ਨਹੀਂ ਹੈਗਾ ਜੀ।
ਨਹੀਂ, ਬਾਥਰੂਮ ਸਿੰਗਰ ਹੁੰਦੇ ਇੱਕ ਇਦਾਂ।
ਉਹ ਸਾਰੇ ਹੈਗੇ ਆ ਜੀ।
ਇੱਕ ਇੱਕ ਗਾਣਾ ਹੋ ਜਾਏ ਭਾਜੀ ਫਿਰ, ਅੱਜ ਪੰਜਾਬੀਆਂ ਦੇ ਸ਼ੁਰੂ ਕਰ ਦਿੰਦੇ ਆਪਾਂ।
ਆਪਣਾ ਸਪੈਸ਼ਲ ਦਿਲਜੀਤ ਦੋਸਾਂਝ ਆ ਜੀ।
ਹਾਂਜੀ, ਉਹਨਾਂ ਦਾ ਗਾਣਾ ਹੋ ਜਾਏ। ਲੈ ਭਾਜੀ, ਦਿਲਜੀਤ ਦੋਸਾਂਝ ਭਾਈ ਦੇ ਫੇਵਰਟ ਨੇ ਤੇ ਅੱਜ ਉਹਨਾਂ ਦਾ ਕੋਈ ਇੱਕ ਗਾਣਾ ਚੱਲੇਗਾ ਜੀ।
ਬੋਲੀ।
ਕਦੇ ਤਾਂ ਤੂੰ ਆਵੇਂਗਾ ਉਸੇ ਹੀ ਚੁਰਾਹੇ ਤੇ,
ਜਿਹੜੇ ਸੀ ਚੁਰਾਹੇ ਤੇ ਗਿਆ ਸਾਨੂੰ ਛੱਡ ਕੇ।
ਆਹ ਨਹੀਂ ਭਾਜੀ ਨੇ, ਮੈਂ ਤਾਂ ਜਾਣ ਕੇ ਛੇੜਿਆ ਸੀਗਾ। ਮੈਂ ਭਾਜੀ ਨੂੰ ਥੋੜਾ ਡਿਸਟਰੈਕਟ ਕਰ ਰਿਹਾ ਸੀਗਾ, ਪਰ ਭਾਜੀ ਸਿੰਘ ਸਾਹਿਬ ਇਹ ਜਿਹਨੂੰ ਕਿਉਂਕਿ ਕਹਿੰਦੇ ਪੰਜਾਬੀ ਨਾ ਉਹ ਅੜ ਜਾਣ ਤੇ ਅੜ ਜਾਣ।
ਹਾਂਜੀ, ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਭਾਜੀ ਤੁਸੀਂ? ਹੱਥ ਤੇ ਆਪਾਂ ਦੇਖਿਆ ਵੀ ਟੈਟੂ ਵੀ ਬਣਾਇਆ ਬਹੁਤ ਸੋਹਣਾ ਭਾਜੀ। ਇਹ ਨਿਸ਼ਾਨੀਆਂ ਨੇ। ਓਹ ਹੋ ਹੋ, ਕਿਆ ਬਾਤ, ਕਿਆ ਬਾਤ ਹੈ ਜੀ। ਭਾਜੀ, ਹੋਰ ਕੀ, ਕਿੱਦਾਂ ਲਾਈਫ ਨੂੰ ਤੁਸੀਂ ਆਪਣੀ ਫਰੈਂਡ ਸਰਕਲ 'ਚ ਸੈਲੀਬ੍ਰੇਟ ਕਰ ਰਹੇ ਹੋ, ਕਿੱਦਾਂ ਲੱਗਦਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਇਹ ਵਿਆਹ ਤੋਂ ਬਾਅਦ ਵੀ ਜਾਰੀ ਰਹੂਗਾ ਭਾਜੀ ਇਦਾਂ ਹੀ?
ਹਾਂਜੀ, ਹਾਂਜੀ, ਵਿਆਹ ਤੋਂ ਬਾਅਦ ਵੀ ਜਾਰੀ ਰਹੂਗਾ ਏਦਾਂ ਹੀ।
ਸਵਿਗੀ ਦਾ ਇਦਾਂ ਆਰਡਰ ਲੱਗੇ ਰਹਿੰਦੇ ਨੇ ਭਾਜੀ। ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਇੰਨੀ ਰਾਤ ਨੂੰ ਜਿੱਦਾਂ ਤੁਸੀਂ ਠੰਡ ਹੋ ਗਈ ਹੈ, ਤਾਂ ਕਿੰਨਾ ਕੁ ਫੇਸ ਕਰਨਾ ਪੈਂਦਾ, ਸਫ਼ਰ ਤੁਹਾਨੂੰ ਕਰਨਾ ਪੈਂਦਾ ਜੀ?
ਮਤਲਬ ਮੈਂ ਤਾਂ ਪਾਰਟ ਟਾਈਮ ਜੌਬ ਕਰਦਾ ਪਿਆ, 7 ਤੋਂ 12।
7 ਤੋਂ 12 ਨਾਈਟ ਦੇ?
ਨਾਈਟ ਕਰਦਾ।
ਤੇ ਠੰਡ ਵਿੱਚ ਕੋਈ ਦਿੱਕਤ ਨਹੀਂ ਹੁੰਦੀ ਭਾਜੀ?
ਚਲੋ ਕਰਦੇ ਪਏ ਆ ਜੀ ਕੰਮ, ਮਿਹਨਤ ਵਾਸਤੇ ਕਰਨਾ ਹੀ ਪੈਣਾ ਕੰਮ।
ਠੀਕ ਹੈ ਜੀ। ਤੇ ਇਹਨਾਂ ਦੇ ਆਰਡਰ ਕਿੰਨੇ ਕੁ ਲੱਗ ਜਾਂਦੇ ਜੀ?
ਮਤਲਬ ਰੈਸਟੋਰੈਂਟ ਦੇ?
ਹਾਂਜੀ।
ਚਲੋ, ਮੈਂ ਤਾਂ ਪਹਿਲੇ ਲੈਣ ਆਇਆ।
ਅੱਛਾ ਜੀ।
ਹਰ ਕਿਸੇ ਦਾ ਅਲੱਗ ਅਲੱਗ ਹੁੰਦਾ ਜੀ।
ਅਲੱਗ-ਅਲੱਗ ਸਟੈਪ ਹੁੰਦਾ ਹੈ।
ਹਾਂਜੀ ਹਾਂਜੀ, ਅਲੱਗ ਅਲੱਗ।
ਤੁਹਾਡਾ ਏਰੀਆ ਦਾ ਹਿਸਾਬ ਹੁੰਦਾ ਤੁਹਾਡਾ ਜੀ?
ਏਰੀਆ, ਹਾਂਜੀ, ਲੋਕਲ ਰਹੀਦਾ ਜੀ, 5-10 ਕਿਲੋਮੀਟਰ ਵਿੱਚ ਵਿੱਚ ਰਹੀਦਾ ਜੀ।
ਫੈਸਟੀਵਲ ਸਾਰੇ ਬਣਾਇਆ ਜਾਂਦਾ ਹੈ, ਉਹਦੇ ਵਾਸਤੇ ਕੁਝ ਸਪੈਸ਼ਲਿਟੀ ਵੀ ਕੀਤੀ ਹੈ ਜੀ?
ਹਾਂਜੀ, ਸਾਡੇ ਕੋਲ ਜੀ ਬਥੇਰਾ ਹਾਰਟ ਵਾਲਾ ਪੀਜ਼ਾ ਹੈਗਾ ਆ, ਜਾਂ ਉੱਦਾਂ ਕਹਿ ਲਓ ਕ੍ਰਿਸਮਸ ਵਾਸਤੇ ਕਹਿੰਦੇ ਹੋ?
ਹਾਂਜੀ।
ਕ੍ਰਿਸਮਸ ਵਾਸਤੇ ਜੀ ਸਾਡੇ ਕੋਲ ਬਥੇਰਾ ਕੁਛ ਹੈ, ਤੁਸੀਂ ਆਓ ਕੱਲ੍ਹ, ਤੁਹਾਨੂੰ ਸਰਪ੍ਰਾਈਜ਼ ਹੋ ਜਾਊਗਾ ਜੀ। ਇੱਕ ਵੈਡਨਸਡੇ ਸਾਡੀ ਆਫਰ ਚੱਲਦੀ ਹੈ 1 ਬਾਈ 1 ਪੀਜ਼ੇ ਦੀ।
ਲਓ ਜੀ, ਇੱਕ ਦੇ ਨਾਲ ਇੱਕ ਪੀਜ਼ਾ ਮੁਫਤ।
ਹਾਂਜੀ, ਹਰ ਵੈਡਨਸਡੇ ਮੀਡੀਅਮ ਪੀਜ਼ਾ ਹੁੰਦਾ ਸਾਡੇ, ਇੱਕ ਤੋਂ ਇੱਕ, ਇੱਕ ਦੇ ਨਾਲ ਇੱਕ ਫ੍ਰੀ ਹੁੰਦਾ ਜੀ।
ਜਿਹੜਾ ਮਰਜੀ ਮੀਡੀਅਮ ਲਵੇ, ਇੱਕ ਦੇ ਨਾਲ ਇੱਕ ਫ੍ਰੀ ਹੈ।
ਹਾਂ, ਮੀਡੀਅਮ ਮੀਡੀਅਮ ਪੀਜ਼ਾ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਮਤਲਬ ਕਿ ਕਿੰਨੇ ਤੋਂ ਹੋ ਜਾਂਦਾ ਉਹ ਪੀਜ਼ਾ?
ਉਹ ਸ਼ੁਰੂ ਹੋ ਜਾਂਦਾ ਬਾਈ ਜੀ 230 ਰੁਪਏ ਤੋਂ ਤੇ ਜਾਂਦਾ 410 ਰੁਪਏ ਤੱਕ ਹੈ।
230 ਦੇ ਨਾਲ ਇੱਕ 230 ਦਾ ਫ੍ਰੀ ਬਿਲਕੁਲ।
ਹਾਂਜੀ, 230 ਨਾਲ 230 ਦਾ, 310 ਨਾਲ 310 ਦਾ ਤੇ 410 ਨਾਲ 410 ਵਾਲਾ ਜੀ।
ਮਤਲਬ ਕਿ ਜਿਹਨੇ 410 ਲੈਣਾ, ਉਹ 410 ਵਾਲਾ ਫ੍ਰੀ ਨਾਲ ਮਿਲ ਜਾਣਾ।
ਹਾਂਜੀ।
ਕੀ ਬਾਤ ਹੈ ਜੀ।
ਸੇਮ ਟੂ ਸੇਮ, ਹਾਂਜੀ।
ਆ ਸਿੰਘ ਸਾਹਿਬ ਨੇ ਬੜਾ ਵਧੀਆ ਜਿਹੜਾ ਡਿਲੀਸ਼ੀਅਸ ਆਰਡਰ ਲਗਾਤਾ ਹੈ। ਤਾਂ ਤੁਸੀਂ ਹੋਰ ਗੱਲ ਕਰ ਰਹੇ ਸੀ ਮੋਮੋਜ਼ ਦੀ ਵੀ।
ਮੋਮੋਜ਼ ਵੀ ਹੁੰਦੇ ਬਾਈ ਜੀ, ਪਾਓ ਭਾਜੀ ਵੀ ਹੁੰਦੀ ਹੈ। ਪਾਓ ਭਾਜੀ ਸਾਡੀ ਟੇਸਟ ਕਰੋ, ਬੜੀ ਵਧੀਆ ਹੁੰਦੀ ਹੈ ਜੀ।
ਜੀ, ਦੋ ਪੀਸ ਜ਼ਰੂਰ ਖਾਣਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਸਾਡੇ ਕੋਲ ਸਨੈਕਸ ਬਹੁਤ ਹੁੰਦੇ ਆ ਜੀ, ਵੱਖਰੇ ਵੱਖਰੇ ਸਨੈਕਸ ਹੈ, ਚੀਜ਼ ਕੋਨ ਰੋਲ ਹੈ, ਸੂਪਸ ਵਗੈਰਾ ਹੁੰਦੇ ਆ। ਸਾਡੀ ਇੱਕ ਸਪੈਸ਼ਲਿਟੀ ਹੈ ਜੀ, ਅਸੀਂ ਕੋਈ ਚੀਜ਼ ਬਣਾ ਕੇ ਨਹੀਂ ਰੱਖਦੇ, ਜਦੋਂ ਕਸਟਮਰ ਆਰਡਰ ਦਿੰਦਾ ਤਾਜ਼ੀ ਬਣਾ ਕੇ ਦੇਈ ਦੀ ਹੈ। ਇਹ ਸਾਡੀ ਮੇਨ ਗੱਲ ਹੈ, ਤਾਂ ਥੋੜ੍ਹਾ ਆਰਡਰ ਨੂੰ ਟਾਈਮਿੰਗ ਵੀ ਲੱਗ ਜਾਂਦੀ ਹੈ ਜੀ।
ਠੀਕ, ਇਨ ਹਾਊਸ ਸਾਰਾ, ਮਤਲਬ ਸਾਰਾ ਅੰਦਰ ਹੀ ਬੰਦ।
ਹਾਂ, ਬਾਹਰੋਂ ਕੁਛ ਨਹੀਂ ਆਉਂਦਾ ਜੀ, ਬਾਹਰੋਂ ਕੁਛ ਵੀ ਨਹੀਂ ਆਉਂਦਾ।
ਤੇ ਭਈਆ, ਹੁਣ ਤੱਕ ਦੀ ਜਰਨੀ ਕਿੱਦਾਂ ਦੀ ਰਹੀ ਤੁਹਾਡੀ, ਵੀ ਕੀ ਇਨਸਪੀਰੇਸ਼ਨ ਕਿੱਦਾਂ ਦੀ, ਕਿੱਦਾਂ ਤੁਸੀਂ ਥੋਟ ਲੈ ਕੇ ਕੀਤਾ ਸਾਰਾ ਜੀ?
ਫਸਟ ਭਾਜੀ ਥੋੜ੍ਹਾ ਇੱਦਾਂ ਵੀ ਪਹਿਲਾਂ ਸੋਚਦੇ ਸੀਗੇ ਵੀ ਬਾਹਰ ਜਾਣਾ ਆ ਤੇ ਉਹ ਗੱਲਬਾਤ ਬਣੀ ਨਹੀਂ ਇੰਨੀ ਖਾਸ ਕੋਈ। ਫਿਰ ਪੇਰੈਂਟਸ ਨੇ ਆਹ ਜਗ੍ਹਾ ਲੈਤੀ।
ਜੀ,
ਡਿਪਲੋਮਾ ਮੈਂ ਕੀਤਾ ਸੀਗਾ, ਮੈਂ ਆਪ ਹੀ ਸ਼ੈਫ ਹਾਂ ਜੀ, ਹੋਟਲ ਮੈਨੇਜਮੈਂਟ ਦਾ ਮੈਂ ਡਿਪਲੋਮਾ ਕੀਤਾ ਹੋਇਆ।
ਕੀ ਬਾਤ, ਕੀ ਬਾਤ।
ਅਤੇ ਸਿੱਖਣ ਤੋਂ ਬਾਅਦ ਫਿਰ ਆਪਣਾ ਘਰਦਿਆਂ ਨੇ ਆਹ ਜਗ੍ਹਾ ਵਗੈਰਾ ਲੈ ਦਿੱਤੀ ਸੀ ਅਤੇ ਫਿਰ ਇੱਥੇ ਕੰਮ ਸ਼ੁਰੂ ਕਰ ਲਿਆ। ਉਹ ਬਸ ਮਿਹਨਤ ਕਰਦੇ ਰਹੇ, ਕਰਦੇ ਰਹੇ ਅਤੇ ਫਿਰ ਅਗਾਂਹ ਦੀ ਅਗਾਂਹ ਪੂਰੀ ਪੈਂਦੀ ਰਹੀ ਭਾਜੀ, ਅਤੇ ਹੁਣ ਤੱਕ ਚੱਲੀ ਜਾਂਦਾ, ਬਹੁਤ ਵਧੀਆ ਚੱਲਦਾ ਪਿਆ ਜੀ, ਕੋਈ ਗਿਲਾ ਸ਼ਿਕਵਾ ਨਹੀਂ ਕਿਸੇ ਤੋਂ। ਹਾਂਜੀ, ਬਹੁਤ ਵਧੀਆ ਆ, ਕਸਟਮਰ ਆ ਰਹੇ ਆ, ਜਾ ਰਹੇ ਆ।
ਨਹੀਂ ਭਾਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ ਇਹੀ ਹੈ ਕਿ ਜਿੱਦਾਂ ਸਾਡਾ ਯੂਥ ਹੈ, ਉਹ ਸਾਰਾ ਬਾਹਰ ਫੋਰਨ ਕੰਟਰੀ ਮੂਵ ਕਰ ਰਿਹਾ। ਕੋਈ ਕਹਿੰਦਾ ਮੈਂ ਕੈਨੇਡਾ ਜਾਣਾ, ਅਮਰੀਕਾ ਜਾਣਾ, ਉਹ ਮੇਰਾ ਚਾਚੇ ਦਾ ਮੁੰਡਾ ਚਲ ਗਿਆ, ਤਾਏ ਦਾ ਮੁੰਡਾ ਚਲ ਗਿਆ। ਤੁਹਾਡੇ ਮਨ 'ਚ ਵੀ ਕਦੇ ਆਇਆ ਵਿਚਾਰ ਸਾਰੀ ਮੇਰੀ ਫੇਰ ਅੱਗੋਂ ਪਿੱਛੋਂ ਕਈ ਰਿਸ਼ਤੇਦਾਰਾਂ 'ਚ ਤਾਂ ਕੋਈ ਨਾ ਕੋਈ ਗਿਆ ਹੀ ਹੁੰਦਾ ਜੀ?
ਹਾਂਜੀ। ਹਾਂਜੀ, ਭਾਜੀ ਹੁੰਦਾ ਹੀ ਹੈ ਵੀ ਜਦੋਂ ਕੋਈ ਚੱਲ ਜਾਂਦਾ ਵਾ ਤੇ ਫਿਰ ਬੰਦੇ ਦੇ ਮਨ 'ਚ ਹੁੰਦਾ ਹੀ ਹੈ। ਪਰ ਗੱਲ ਹੁੰਦੀ ਭਾਜੀ, ਉਹ ਜਿੱਦਾਂ ਵਾਹਿਗੁਰੂ ਨੇ ਬਿਉਂਤ ਬਣਾਉਣੀ ਹੁੰਦੀ ਹੈ ਵੀ ਸਾਡੀ ਇੱਥੇ ਕੰਮ ਸੈੱਟ ਹੋ ਗਿਆ, ਤੇ ਫਿਰ ਹੁਣ ਲੱਗਦਾ ਵੀ ਹੁਣ ਜਾਵਾਂਗੇ ਤੇ ਬੇਵਕੂਫੀ ਹੈ। ਪਹਿਲਾਂ ਪਹਿਲਾਂ ਸੋਚਦੇ ਸੀ ਵੀ ਚੱਲ ਜਾਣਾ ਚਾਹੀਦਾ ਵਾ, ਬਟ ਹੁਣ ਇੱਥੇ ਜੇ ਸੈਟਿੰਗ ਹੋ ਗਈ ਹੈ ਤੇ ਫਿਰ ਇੱਥੇ ਇੰਨੀ ਮਿਹਨਤ ਕਰ ਲਈ ਹੈ।
ਮਤਲਬ ਕਿ ਵੱਡੀ ਗੱਲ ਹੈ, ਕਹਿੰਦੇ ਜਿਹਨੂੰ ਕੰਮ ਕਰਨ ਦਾ ਆ ਗਿਆ ਤਰੀਕਾ, ਉਹਦੀ ਇੱਥੇ ਹੀ ਲੱਗ ਗਈ ਅਮਰੀਕਾ।
ਹਾਂ, ਹਾਂਜੀ, ਉਹ ਤਾਂ ਹੈ।
ਸਿੰਘ ਸਾਹਿਬ ਨੇ ਦਸਾਂ ਨੌਂ ਦੀ ਮਿਹਨਤ ਕਰ ਰਹੇ ਨੇ, ਦਸਾਂ ਨੌਂ ਦੀ ਮਿਹਨਤ ਕਮਾਈ ਵਿੱਚ ਬਰਕਤ ਬਹੁਤ ਹੁੰਦੀ ਹੈ। ਤੁਸੀਂ ਆਪ ਦੇਖ ਸਕਦੇ ਹੋ ਜਿਹੜਾ ਇੰਨਾ ਅੰਪਾਇਰ ਇਹਨਾਂ ਨੇ ਖੜਾ ਕੀਤਾ ਹੈ। ਪੰਜਾਬ ਵਿੱਚ ਰਹਿ ਕੇ ਹਰ ਕੰਮ ਕੀਤਾ ਜਾ ਸਕਦਾ ਹੈ, ਕਿਉਂਕਿ ਹਰ ਵਲੋਗ ਵਿੱਚ ਅਸੀਂ ਤੁਹਾਨੂੰ ਕੋਈ ਨਾ ਕੋਈ ਗੱਲ ਆਪ ਤੱਕ ਸਾਂਝੀ ਕਰਦੇ ਹਾਂ। ਜਿਹੜਾ ਵੀ ਵਲੋਗ ਹੈ, ਉਹਦਾ ਮਤਲਬ ਇਹੀ ਹੈ ਕਿ ਇੱਕ ਮੋਟੀਵੇਸ਼ਨ ਤੁਹਾਡੇ ਤੱਕ ਗੱਲ ਲੈ ਕੇ ਆਈ ਜਾਵੇ। ਸਰ ਕੋਲੋਂ ਆਪਾਂ ਸਿੱਖਿਆ, ਇਹੀ ਸਿੱਖਦੇ ਹਾਂ
ਦੇਖੋ ਭਾਜੀ, ਗੱਲ ਪਤਾ ਕੀ ਹੈ, ਗੱਲ ਹੈਗੀ ਹੈ ਵੀ ਸਭ ਤੋਂ ਵੱਡੀ ਚੀਜ਼ ਹੈ ਵੀ ਤੁਹਾਨੂੰ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ।
ਜੀ।
ਕਿਸ ਲੈਵਲ 'ਤੇ ਕਰ ਰਹੇ ਹੋ ਅੱਜ ਤੁਸੀਂ, ਕਿਸ ਲੈਵਲ 'ਤੇ ਹੋ, ਉਹ ਚਲੋ ਕੋਈ ਇਦਾਂ ਦੀ ਕੋਈ ਇਸ਼ੂ ਨਹੀਂ ਹੁੰਦਾ ਵੀ ਕਿਸੇ ਵੀ ਲੈਵਲ ਤੇ ਬੰਦਾ ਜਦੋਂ ਮਿਹਨਤ ਕਰਨੀ ਸ਼ੁਰੂ ਕਰਦਾ ਨਾ, ਕਿਤੇ ਨਾ ਕਿਤੇ ਪਹੁੰਚ ਜਾਂਦਾ। ਜੇ ਅਸੀਂ ਵਿਹਲੇ ਬੈਠੇ ਰਵਾਂਗੇ, ਫਿਰ ਅਸੀਂ ਕਿੱਥੇ ਪਹੁੰਚਾਂਗੇ?
ਕੀ ਬਾਤ ਹੈ।
ਅਸੀਂ ਹਾਰਡ ਵਰਕ ਕਰਾਂਗੇ, ਛੋਟੇ ਤੋਂ ਸ਼ੁਰੂ ਕਰਨਾ ਨਾ ਭਾਜੀ।
ਜੀ।
ਸਿੱਧਾ ਵੱਡੇ ਤੋਂ ਤਾਂ ਬੰਦਾ ਕੰਮ ਕਦੀ ਸ਼ੁਰੂ ਕਰਦਾ ਹੀ ਨਹੀਂ, ਹਮੇਸ਼ਾ ਬੰਦਾ ਛੋਟੇ ਤੋਂ ਸ਼ੁਰੂ ਕਰਦਾ।
ਜੀ।
ਉਹ ਛੋਟੇ ਤੋਂ ਸ਼ੁਰੂ ਕਰਦਾ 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 ਕਿਤੇ ਨਾ ਕਿਤੇ ਪਹੁੰਚ ਜਾਂਦਾ ਹੈ। ਤੇ ਉਹੀ ਚੀਜ਼ ਹੈ ਭਾਜੀ, ਅੱਜ ਦਾ ਕੰਮ ਨਹੀਂ ਕਰਦੇ ਪਏ, ਕਾਫੀ ਦੇਰ ਹੋ ਗਈ ਇਹ ਚੀਜ਼ਾਂ ਕਰਦੇ।
ਮੈਂ ਕਿਹਾ ਸਰ, ਕੋਈ ਕੰਮ ਵਿੱਚ ਮੁਸ਼ਕਲਾਂ ਵੀ ਆਈਆਂ ਜੀ ਕਦੀ?
ਮੁਸ਼ਕਲਾਂ ਭਾਜੀ,
ਸਟਾਰਟਿੰਗ ਤੋਂ ਜਾਂ ਕਰੋ ਕੋਈ ਫੇਸ ਕਰਨਾ ਪਏ?
ਸਟਾਰਟਿੰਗ 'ਚ ਆਹੀ ਕਰੋਨੇ ਵਾਲੇ ਟਾਈਮ ਤੇ ਮੁਸ਼ਕਲਾਂ ਸੀਗੀਆਂ ਭਾਜੀ।
ਜੀ।
ਔਰ ਤੋਂ ਬਾਅਦ ਤਾਂ ਕੋਈ ਇੰਨੀ ਖਾਸੀ ਦਿੱਕਤ ਨਹੀਂ ਹੈਗੀ, ਪਰ ਅੱਜ ਕੱਲ੍ਹ ਡੀਸੀ ਸਾਹਿਬ ਨੇ ਬੜਾ ਸਖਤੀ ਕੀਤੀ ਹੋਈ ਹੈ ਜੀ।
ਹਾਂ, ਨਹੀਂ, ਬਾਹਰ ਨਹੀਂ ਲਗਾਉਣਾ।
ਉਹ ਵੀ ਚੀਜ਼ ਹੈ ਜੀ।
ਪਰ ਆਪਾਂ ਦੇਖਿਆ ਸਰ, ਤੁਹਾਡਾ ਪਹਿਲਾਂ ਬਹੁਤ ਅੰਦਰ ਨੂੰ ਬਣਿਆ ਹੋਇਆ, ਪਾਰਕਿੰਗ ਬਹੁਤ ਅੱਛੀ ਹੈ।
ਹਾਂਜੀ, ਹਾਂਜੀ।
ਤੁਸੀਂ ਬਾਹਰ ਕਾਟ ਨਹੀਂ ਲਗਾਈ, ਬਾਹਰ ਅੰਦਰ ਹੀ ਹੈ ਤੁਹਾਡਾ।
ਉੱਦਾਂ ਕੋਈ ਮੁਸ਼ਕਲ ਨਹੀਂ ਭਾਜੀ, ਜਦੋਂ ਆਪ ਕੰਮ ਕਰ ਲਈਦਾ ਤਾਂ ਫਿਰ ਮੁਸ਼ਕਲ ਕਾਹਦੀ?
ਠੀਕ ਹੈ ਜੀ। ਤੇ ਲੋ ਜੀ, ਆਪਾਂ ਸਿੰਘ ਸਾਹਿਬ ਨਾਲ ਗੱਲਬਾਤ ਜਾਰੀ ਰੱਖਾਂਗੇ ਤੇ ਆਪਾਂ ਅੱਜ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਡਾ ਅੱਜ ਦਾ ਫੂਡ ਵਲੌਗ ਹੈ, ਉਹ ਹੈਗਾ ਜੀ ਦਾ ਹੰਗਰ ਫਾਈਟਰ। ਕੰਮ ਕਰਦੇ ਆ ਜੀ ਹੁਣ ਹੀ, ਅੱਜ ਹੀ। ਆਓ ਜੀ, ਹਾਰਟ ਵਾਲਾ ਪੀਜ਼ਾ, ਬੜੀ ਤਾਰੀਫ ਹੈ ਆ ਜੀ। ਇਹਨੂੰ ਕਹਿੰਦੇ ਜੀ ਹਾਰਟ ਵਾਲਾ ਪੀਜ਼ਾ। ਮੈਂ ਇੱਕ ਵਾਰੀ ਕਹਾਂ, ਕਲੋਜ਼ਅਪ ਦਿਖਾਇਆ ਜਾਵੇ। RS24 channel ਦੀ ਸਾਰੀ ਫੈਮਿਲੀ ਵਾਸਤੇ ਇੱਕ ਇੱਕ ਬਾਈਟ ਆਪ ਸਭ ਵਾਸਤੇ ਰੈਡੀ ਹੈ। ਜਦੋਂ ਨਾਲ ਦੀ ਨਾਲ ਆ ਕੇ ਤੁਸੀਂ ਇਹਨੂੰ ਚੈੱਕ ਕਰੋ, ਟੇਸਟ ਚੈੱਕ ਕਰੋ, ਜਿਹੜੀ ਪ੍ਰੈਜੈਂਟੇਸ਼ਨ ਹੈ ਉਹ ਚੈੱਕ ਕਰੋ। ਕੀ ਬਾਤ ਹੈ ਜੀ ਸਰ, ਯਮੀ, ਵੈਰੀ ਗੁੱਡ। ਇਹਦੀ ਲੁੱਕ ਹੀ ਬੜੀ ਪਿਆਰੀ ਆ ਰਹੀ ਹੈ। ਇਹ ਆ ਅਸੀਂ ਲੈ ਚੱਲੇ ਆ ਜੀ, ਲੈ ਚੱਲੇ ਸਰ ਆਪਾਂ, ਕਿਉਂਕਿ ਕਹਿੰਦੇ ਦੱਸ ਕੇ, ਉਹ ਕਹਿੰਦੇ ਦੱਸ ਕੇ ਲੈ ਕੇ ਜਾਣੀ ਚਾਹੀਦੀ ਚੀਜ਼ ਤੁਹਾਡੇ ਸਾਹਮਣੇ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਖਾਣਾ ਹੈ, ਸਾਡੇ ਨਾਲ ਆਜੋ ਪਰਦੇ ਦੇ ਨਾਲ ਹੀ। ਪੀਜ਼ਾ ਦਿਖਾਇਆ ਜਾਵੇ ਪਹਿਲਾਂ। ਪਹਿਲਾਂ ਪੀਜ਼ੇ ਦੀ ਹੈ, ਤੁਸੀਂ ਇੱਕ ਵਾਰੀ ਆਹ ਚੈੱਕ ਕਰੋ, ਇਹ ਚੀਜ਼ੀ ਪੀਜ਼ਾ। ਆਹ ਦੇਖੋ ਜੀ, ਆਹ ਚੀਜ਼ੀ ਪੀਜ਼ਾ। ਆਹ ਪੀਜ਼ਾ ਦਾ ਤੁਸੀਂ ਪਹਿਲਾਂ ਦੇਖੋ, ਇਹ ਥਿਕਨੈਸ ਹੈ, ਚੀਜ਼ੀ ਪੀਜ਼ਾ ਆਪ ਸਭ ਵਾਸਤੇ, RS24 channel ਦੀ ਫੈਮਿਲੀ ਵਾਸਤੇ। ਇਹ ਪਹਿਲਾਂ ਖਾ ਕੇ ਦੇਖ ਲਈਏ। ਹਾਂਜੀ ਸੀਮਾ ਜੀ।
ਦੇਖੋ, ਪਹਿਲੇ ਤੇ ਪੂਰੀ RS24 family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਹੰਗਰ ਫਾਈਟਰਸ ਦੇ ਕੋਲ, ਜਿੱਥੇ ਕਿ ਪਹਿਲੀ ਮੈਨੂੰ ਸਭ ਨਾਲੋਂ ਵਧੀਆ ਚੀਜ਼ ਲੱਗੀ ਇਹਨਾਂ ਦੀ ਡੈਕੋਰੇਸ਼ਨ, ਇੱਕ ਵੈਰੀ ਪੀਸਫੁਲ ਐਨਵਾਇਰਮੈਂਟ ਇਹਨਾਂ ਨੇ ਕ੍ਰੀਏਟ ਕੀਤਾ ਅੰਦਰ। ਜੇ ਕੋਈ ਵੀ ਬੰਦਾ ਆਵੇ ਤੇ ਇੱਕਦਮ ਰਿਲੈਕਸ ਹੋ ਕੇ ਇੱਥੇ ਖਾਣਾ ਖਾਵੇ ਤੇ ਉਹ ਬਹੁਤ ਹੀ ਪੀਸਫੁਲ ਮਾਈਂਡ ਦੇ ਨਾਲ ਉਹਨੂੰ ਖਾਣਾ ਜਿਹੜਾ ਲੱਗੇਗਾ ਵੀ। ਤੇ ਅੱਜ ਆਪਾਂ ਇੱਥੇ ਪਹੁੰਚੇ, ਸਾਨੂੰ ਇਹਨਾਂ ਦੀ ਫੇਮਸ ਚੀਜ਼ ਲੱਗੀ ਕਿ ਇੱਕ ਹਾਰਟ ਟਾਈਪ ਦਾ ਪੀਜ਼ਾ ਬਣਾਉਂਦੇ ਆ। ਸਾਨੂੰ ਮੈਨਿਊ ਦੇ ਵਿੱਚ ਹੀ ਬਹੁਤ ਸੋਹਣਾ ਲੱਗਾ ਸੀ, ਪਰ ਜਦੋਂ ਪ੍ਰੈਜੈਂਟੇਸ਼ਨ ਸਾਹਮਣੇ ਆਈ, ਫਿਰ ਸਾਨੂੰ ਪਤਾ ਲੱਗਾ ਕਿ ਵੀ ਸੱਚੀ ਜਿਹੜਾ ਹੰਗਰ ਫਾਈਟਰਸ ਦੇ ਵਿੱਚ ਜਿਹੜੇ ਸ਼ੈਫ ਆ, ਉਹਨਾਂ ਸੱਚੀ ਵਾਕਈ ਦਮ ਹੈਗਾ ਕਿ ਉਹ ਇਦਾਂ ਦੇ ਟੇਸਟੀ ਤੇ ਯੂਨੀਕ ਪੀਜ਼ਾਜ਼ ਨੂੰ ਜਿਹੜੇ ਮੈਨੂਫੈਕਚਰ ਕਰ ਸਕਦੇ ਆ। ਮੈਂ ਕਹਿੰਦਾ ਸਾਰੀ RS24 family ਤੇ ਜਿੰਨੇ ਵੀ ਤੁਹਾਡੇ ਨੋਨ ਦੇ ਵਿੱਚ ਬੰਦੇ ਨੇ, ਬਸ ਇੱਥੇ ਸ਼ਨਾਈ ਪੈਲੇਸ ਰੋਡ ਦੇ ਉੱਤੇ ਹੰਗਰੀ ਫਾਈਟਰਸ ਦੇ ਕੋਲ ਵਿਜ਼ਿਟ ਕਰੋ। ਸਰਦਾਰ ਜੀ ਦਾ ਨੇਚਰ ਬਹੁਤ ਨਾਈਸ ਤੇ ਪੀਸਫੁਲ ਹੈ ਤੇ ਉਹ ਲਾਈਫ ਦੇ ਵਿੱਚ ਤੁਹਾਨੂੰ ਉਹਨਾਂ ਨੇ ਆਪਣੀ ਲਾਈਫ ਦੀ ਜਰਨੀ ਵੀ ਦੱਸੀ, ਇੱਕ ਛੋਟੀ ਜਿਹੀ ਦੁਕਾਨ ਤੋਂ ਕਿੱਥੇ ਉਹਨਾਂ ਨੇ ਇੰਨੀ ਵੱਡੀ ਲੈਂਥ ਲੈ ਕੇ ਇੱਕ ਦੁਕਾਨ ਤੋਂ ਦੋ ਦੁਕਾਨਾਂ ਬਣਾਈਆਂ। ਪੀਜ਼ਾ ਤੋਂ ਕੌਫੀ, ਮੋਮੋਸ, ਹਰ ਤਰ੍ਹਾਂ ਦੀ ਇਹਨਾਂ ਦੀ ਚੀਜ਼ ਰੱਖੀ ਹੈ। ਤੇ ਸਭ ਨਾਲੋਂ ਵੱਡੀ ਗੱਲ ਆ ਕਿ ਵੈਜੀਟੇਰੀਅਨ ਫੂਡ ਇਹਨਾਂ ਨੇ ਰੱਖਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਜੀ ਦਾ ਆਪਣਾ ਫੂਡ ਬਹੁਤ ਹੀ ਡਿਲੀਸ਼ੀਅਸ ਹੈ, ਹਰ ਚੀਜ਼ ਇਹਨਾਂ ਦੀ ਬਹੁਤ ਹੀ ਲਾਜਵਾਬ ਹੈ ਮਤਲਬ ਕੋਈ ਕੋਈ ਵੀ ਆਈਟਮ ਲੈ ਲਓ, ਸੂਪ ਲੈ ਲਓ ਜਾਂ ਪੀਜ਼ਾ ਲੈ ਲਓ, ਕੋਈ ਵੀ ਆਈਟਮ ਲੈ ਲਓ, ਇਹਨਾਂ ਦਾ ਹਰ ਚੀਜ਼ ਬੜੀ ਮਤਲਬ ਨੀਟ ਐਂਡ ਕਲੀਨ, ਸਾਫ ਸੁਥਰੀ, ਮਤਲਬ ਆਪਣੇ ਹੱਥੀਂ ਬਣਾਉਂਦੇ ਨੇ ਸਾਰੀ ਹਰ ਚੀਜ਼ ਨੂੰ।
ਜੀ। ਸਰ, ਆਪਾਂ ਹੁਣ ਕੋਲ ਦਿਖਾ ਦਈਏ, ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਤਾਂ ਜਿਹੜੇ ਜਿਨ੍ਹਾਂ ਨੇ ਤੁਹਾਡੇ ਵਾਸਤੇ ਕਮੈਂਟ ਕੀਤੇ ਨੇ, ਉਹਨਾਂ ਵਾਸਤੇ ਇੱਕ thanks ਕਰ ਦਿਓ ਸਰ।
ਜਿਹੜੇ ਵੀ ਵਿਊਅਰਸ ਇੱਥੇ ਦੇਖ ਰਹੇ ਆ ਤੇ ਐਪਰੀਸ਼ੀਏਟ ਕਰ ਰਹੇ ਆ ਜੀ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਵੱਧ ਤੋਂ ਵੱਧ ਬੰਦੇ ਆਓ, ਵਿਜ਼ਿਟ ਕਰੋ, ਆ ਕੇ ਤੁਹਾਨੂੰ ਚੰਗਾ ਲੱਗੇਗਾ। ਇਹ ਫੈਮਿਲੀਅਰ ਜੀ ਪਲੇਸ ਹੈ ਜੀ, ਕੋਈ ਇੰਨੀ ਹਾਈ ਫਾਈ ਪਲੇਸ ਨਹੀਂ ਹੈ ਵੀ ਤੁਸੀਂ ਸੋਚੋ ਵੀ ਆਉਣ ਤੋਂ ਘਬਰਾਓ। ਇਹ ਫੈਮਿਲੀਅਰ ਜੀ ਪਲੇਸ ਹੈ, ਫੈਮਿਲੀਅਰ ਜਿਹੇ ਬੰਦੇ ਤੁਹਾਨੂੰ ਇੱਥੇ ਮਿਲਣੇ ਆ ਜੀ। ਆਲਵੇਜ਼ ਮੈਂ ਹੀ ਕਾਊਂਟਰ ਤੇ ਹੁੰਦਾ ਜੀ। ਤੇ ਤੁਸੀਂ ਆ ਕੇ ਸਾਰਾ ਸਾਡਾ ਫੂਡ ਟੇਸਟ ਕਰੋ, ਤੁਹਾਨੂੰ ਅੱਛਾ ਲੱਗੇਗਾ। ਤੁਸੀਂ ਬਰਥਡੇ ਪਾਰਟੀਜ਼ ਵਗੈਰਾ ਵੀ ਕਰ ਸਕਦੇ ਆ। ਤੇ ਸਾਡਾ ਨੰਬਰ ਹੈਗਾ 90410 33201 ਤੇ ਸ਼ਹਿਨਾਈ ਪੈਲੇਸ ਰੋਡ, ਅਵਤਾਰ ਨਗਰ, ਬਿਲਕੁਲ ਸ਼ਹਿਨਾਈ ਪੈਲੇਸ ਦੇ ਸਾਹਮਣੇ ਹੈ। ਜੇ ਤੁਸੀਂ ਆਓਗੇ ਆਪਣਾ ਕੀ ਕਹਿੰਦੇ ਬਸਤੀ ਸ਼ੇਖ ਵੱਲੋਂ, ਤੇ ਜਿੱਥੇ ਸ਼ਹਿਨਾਈ ਪੈਲੇਸ ਸ਼ੁਰੂ ਹੁੰਦਾ ਉੱਥੇ ਹੈ, ਤੇ ਜੇ ਤੁਸੀਂ ਆਓਗੇ ਦੂਜੇ ਬੰਨਿਓ ਕਾਰ ਬਾਜ਼ਾਰ ਵੱਲੋਂ, ਜਿੱਥੇ ਸ਼ਹਿਨਾਈ ਪੈਲੇਸ ਖਤਮ ਹੁੰਦਾ, ਉਹਦੇ ਬਿਲਕੁਲ ਸਾਹਮਣੇ ਹੈ ਜੀ ਸਾਡਾ ਰੈਸਟੋਰੈਂਟ।
ਲਓ ਜੀ, ਸਿੰਘ ਸਾਹਿਬ ਨੇ ਤਾਂ ਆਪਣਾ ਐਡਰੈਸ ਸਮਝਾਤਾ ਹੈ, ਕਾਫੀ ਤਾਰੀਫ ਵੀ ਹੋ ਚੁੱਕੀ ਹੈ। ਤਾਂ ਅੱਜ ਦਾ ਜਿਹੜਾ ਸਾਡਾ ਫੂਡ ਵਲੋਗ ਹੈ, ਉਹਨੂੰ ਐਂਡ ਕਰੀਏ। ਜੀ ਹਾਂ, ਅੱਜ ਦਾ ਸਾਡਾ ਫੂਡ ਵਲੋਗ ਸੀਗਾ ਦਾ ਹੰਗਰ ਫਾਈਟਰ ਵਿੱਚ ਬੜਾ ਅੱਛਾ ਟੇਸਟ ਸਾਨੂੰ ਖਾਣ ਦੇਖਣ ਨੂੰ ਮਿਲਿਆ। ਤੇ ਸਾਰੇ ਜਿਹੜੇ ਫਰੈਂਡ ਸਾਡੇ ਨਾਲ ਜੁੜੇ, ਇਹਨਾਂ ਸਾਰਿਆਂ ਦਾ welcome ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਪਿਆਰ ਕੀਤਾ, RS24 channel ਦੀ ਫੈਮਿਲੀ ਨਾਲ ਜੁੜੇ ਹੈ, ਉਹਨਾਂ ਦਾ ਸਾਰਿਆਂ ਦਾ welcome ਹੈ। ਸਾਰੇ ਇੱਕ ਵਾਰੀ ਆਪਣੀ ਫੈਮਿਲੀ ਦੇ ਨਾਲ ਇੱਥੇ ਜਗ੍ਹਾ ਤੇ ਵਿਜ਼ਿਟ ਜ਼ਰੂਰ ਕਰੋ। ਜਿਹੜੀ ਇਹਨਾਂ ਦਾ ਇੱਕ ਉਹ ਜਿਹੜਾ ਹਾਰਟ ਵਾਲਾ ਪੀਜ਼ਾ, ਤਾਂ ਬਾਕੀ ਸਾਨੇ 25 30 ਆਈਟਮਾਂ ਗਿਣਾਈਆਂ, ਉਹ ਤਾਂ ਆਪਾਂ ਨਹੀਂ ਖਾ ਸਕਦੇ ਕਿਉਂਕਿ ਆਪਾਂ ਇਹਨੂੰ ਮੇਨਟੇਨ ਰੱਖਣਾ, ਕਿਉਂਕਿ ਮੈਂ ਤੁਹਾਨੂੰ ਦਿਖਾ ਦਈਏ ਕਿ ਮੈਂ ਥੋੜਾ ਜਿਹਾ ਹੁਣ ਡਾਈਟਿੰਗ ਤੇ ਆ ਗਿਆ ਵਾਂ, weight ਨੂੰ ਰਿਡਿਊਸ ਕਰਨਾ ਹੈ। ਤਾਂ ਜਿਹੜੀ ਇਹਨਾਂ ਦੀ ਇਹ ਜਿਹੜੀ ਹੈ ਗੁੜ ਵਾਲੀ ਚਾਹ ਹੈ, ਇਹ ਵੀ ਕਾਫੀ ਫੇਮਸ ਹੈ ਤੇ ਜਰੂਰ ਟੇਸਟ ਕਰਕੇ ਦੇਖਿਆ ਜਾਵੇ। ਹੁਣ ਤੱਕ RS24 channel ਦੀ ਫੈਮਿਲੀ ਨਾਲ ਜੁੜਨ ਵਾਸਤੇ, ਆਪ RS24 channel ਦੀ ਫੈਮਿਲੀ ਨਾਲ ਬਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਕਮੈਂਟਾਂ ਵਿੱਚ ਆਪਣਾ ਪਿਆਰ ਜਰੂਰ ਦਿਓ ਜੀ। ਮੇਰੇ ਇੱਕ ਹੋਰ ਰਿਕੁਐਸਟ ਹੈ ਕਿ ਮੇਰਾ YouTube ਤੇ ਚੈਨਲ ਹੈ RS24 channel, ਉਹਨੂੰ ਵੀ ਜਰੂਰ ਸਬਸਕ੍ਰਾਈਬ ਕਰੋ ਜੀ। Thank you ਜੀ।